ਦੇਖੋ, ਲੋਕਾਂ 'ਚ ਜੋਸ਼ ਹੈ। ਯੁਵਾ, ਬਜ਼ੁਰਗ, ਭੈਣਾਂ, ਭਰਾ ਸਾਰਿਆਂ ਨੇ ਇਸ ਵਾਰ ਮਨ ਬਣਾ ਲਿਆ ਕਿ ਤੀਸਰੀ ਵਾਰ, ਅਬ ਕੀ ਬਾਰ ਮੋਦੀ ਸਰਕਾਰ। ਤੇ ਦਿਨੇਸ਼ ਸਿੰਘ ਬੱਬੂ ਦੇ ਸਮਰਥਕ ਜਿਹੜੇ ਆ, ਉਹ ਸੜਕਾਂ ਦੇ ਉੱਤੇ ਆ। ਪਰਸੋਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਜੋਸ਼ ਹੈ ਉਹਨੂੰ ਬਰਕਰਾਰ ਰੱਖੋ ਤੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟ ਪਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਕਾਮਯਾਬ ਕਰੋ, ਮੋਦੀ ਜੀ ਨੂੰ ਕਾਮਯਾਬ ਕਰੋ। ਅਬ ਕੀ ਬਾਰ 400 ਪਾਰ। ਜੈ ਹਿੰਦ, ਜੈ ਭਾਰਤ।
ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਵਿੱਕੀ ਠਾਕੁਰ ਜੀ ਦੀ ਅਗਵਾਈ ਦੇ ਅੰਦਰ, ਵਿਜੇ ਪ੍ਰਧਾਨ ਜੀ ਦੀ ਅਗਵਾਈ ਦੇ ਅੰਦਰ ਸਾਰੇ ਯੁਵਾ ਮੋਰਚਾ ਦਾ ਇੱਕ ਜਨ ਸੈਲਾਬ ਦਿਨੇਸ਼ ਸਿੰਘ ਬੱਬੂ ਦੇ ਸਮਰਥਨ ਦੇ ਅੰਦਰ ਪਠਾਨਕੋਟ 'ਚ ਨਿਕਲ ਰਿਹਾ ਹੈ ਔਰ ਪਠਾਨਕੋਟ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਹੈ ਕਿ 1 ਜੂਨ ਨੂੰ ਕਮਲ ਦਾ ਬਟਨ ਦਬਾ ਕੇ ਦਿਨੇਸ਼ ਸਿੰਘ ਬੱਬੂ ਨੂੰ ਇੱਥੋਂ ਜਿਤਾ ਕੇ ਮੋਦੀ ਦੀ ਮਾਲਾ ਦਾ ਮਨਕਾ ਬਣਾਉਣਾ ਹੈ। ਅੱਜ ਪੂਰਾ ਪਠਾਨਕੋਟ ਮੋਦੀ ਮਈ ਹੋਇਆ ਪਿਆ, BJP ਮਈ ਹੋਇਆ ਹੋਇਆ। ਕੱਲ ਕੇਜਰੀਵਾਲ ਆਇਆ ਸੀ ਤੇ ਸੁਨਸਾਨ ਸੀ, ਅੱਜ ਲੋਕੀ ਹੁੰਮ ਹੁਮਾ ਕੇ ਸੜਕਾਂ ਤੇ ਆਏ ਨੇ। ਇਹ ਇਸ ਗੱਲ ਦਾ ਸੰਕੇਤ ਹੈ ਕਿ ਪਠਾਨਕੋਟ ਨੇ ਦਿਨੇਸ਼ ਸਿੰਘ ਬੱਬੂ ਨੂੰ ਜਿਤਾਉਣ ਦਾ ਮਨ ਬਣਾ ਲਿਆ।
ਦੇਖੋ, ਲੋਕਾਂ 'ਚ ਜੋਸ਼ ਹੈ। ਯੁਵਾ, ਬਜ਼ੁਰਗ, ਭੈਣਾਂ, ਭਰਾ ਸਾਰਿਆਂ ਨੇ ਇਸ ਵਾਰ ਮਨ ਬਣਾ ਲਿਆ ਕਿ ਤੀਸਰੀ ਵਾਰ, ਅਬ ਕੀ ਬਾਰ ਮੋਦੀ ਸਰਕਾਰ। ਤੇ ਦਿਨੇਸ਼ ਸਿੰਘ ਬੱਬੂ ਦੇ ਸਮਰਥਕ ਜਿਹੜੇ ਆ, ਉਹ ਸੜਕਾਂ ਦੇ ਉੱਤੇ ਆ। ਪਰਸੋਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਜਿਹੜਾ ਜੋਸ਼ ਹੈ ਉਹਨੂੰ ਬਰਕਰਾਰ ਰੱਖੋ ਤੇ ਕਮਲ ਦੇ ਨਿਸ਼ਾਨ ਦੇ ਉੱਤੇ ਵੋਟ ਪਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਕਾਮਯਾਬ ਕਰੋ, ਮੋਦੀ ਜੀ ਨੂੰ ਕਾਮਯਾਬ ਕਰੋ। ਅਬ ਕੀ ਬਾਰ 400 ਪਾਰ। ਜੈ ਹਿੰਦ, ਜੈ ਭਾਰਤ।
ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਵਿੱਕੀ ਠਾਕੁਰ ਜੀ ਦੀ ਅਗਵਾਈ ਦੇ ਅੰਦਰ, ਵਿਜੇ ਪ੍ਰਧਾਨ ਜੀ ਦੀ ਅਗਵਾਈ ਦੇ ਅੰਦਰ ਸਾਰੇ ਯੁਵਾ ਮੋਰਚਾ ਦਾ ਇੱਕ ਜਨ ਸੈਲਾਬ ਦਿਨੇਸ਼ ਸਿੰਘ ਬੱਬੂ ਦੇ ਸਮਰਥਨ ਦੇ ਅੰਦਰ ਪਠਾਨਕੋਟ 'ਚ ਨਿਕਲ ਰਿਹਾ ਹੈ ਔਰ ਪਠਾਨਕੋਟ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਹੈ ਕਿ 1 ਜੂਨ ਨੂੰ ਕਮਲ ਦਾ ਬਟਨ ਦਬਾ ਕੇ ਦਿਨੇਸ਼ ਸਿੰਘ ਬੱਬੂ ਨੂੰ ਇੱਥੋਂ ਜਿਤਾ ਕੇ ਮੋਦੀ ਦੀ ਮਾਲਾ ਦਾ ਮਨਕਾ ਬਣਾਉਣਾ ਹੈ। ਅੱਜ ਪੂਰਾ ਪਠਾਨਕੋਟ ਮੋਦੀ ਮਈ ਹੋਇਆ ਪਿਆ, BJP ਮਈ ਹੋਇਆ ਹੋਇਆ। ਕੱਲ ਕੇਜਰੀਵਾਲ ਆਇਆ ਸੀ ਤੇ ਸੁਨਸਾਨ ਸੀ, ਅੱਜ ਲੋਕੀ ਹੁੰਮ ਹੁਮਾ ਕੇ ਸੜਕਾਂ ਤੇ ਆਏ ਨੇ। ਇਹ ਇਸ ਗੱਲ ਦਾ ਸੰਕੇਤ ਹੈ ਕਿ ਪਠਾਨਕੋਟ ਨੇ ਦਿਨੇਸ਼ ਸਿੰਘ ਬੱਬੂ ਨੂੰ ਜਿਤਾਉਣ ਦਾ ਮਨ ਬਣਾ ਲਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।